ਹਾਂ ਦੇਖੋ
ਹਾਂ ਜੀ, ਆਪਣੀ ਕਬੂਤਰੀ ਸਿੱਧੀ ਹੋ ਗਈ।
ਕਬੂਤਰ ਬਈ ਕਈ ਸਿੱਧੇ ਕਰ ਲਏ, ਕਿੰਨੇ ਹੋ ਗਏ?
ਅੱਜ ਪੰਜ ਛੇ ਕਬੂਤਰ ਗਜਾ ਦੇ ਬਈ ਆਪਾਂ।
ਹੂੰ, ਇੱਧਰ ਸੈਸ਼ਨ ਹੋ ਗਈ ਇੱਧਰ
ਆਹ ਕਬੂਤਰੀ ਵੀ ਅੱਜ ਆਪਣੀ ਨਵੀਂ ਉੱਡਦੀ ਆ,
ਪਹਿਲਾ ਦਿਨ
ਪਹਿਲਾ ਦਿਨ ਆ ਤੇ ਕਾਲੇ ਰੰਡੇ
ਹਰੀ ਟੌਰੀ
ਹਰੀ ਟੌਰੀ ਦੀ ਆ। ਤੇ ਸਾਡਾ ਭਰਾ ਜਾਦੂ, ਜਾਦੂ ਇੱਧਰ ਦੇਖ ਓਏ ਜਾਦੂ,
ਆਓ ਜੀ ਆ ਹਰੀ ਲਾਲ ਕੱਖ ਵਾਲੇ ਕਬੂਤਰ ਇੱਧਰ ਬਣਾ ਆਉਂਦੇ ਆ ਤੇਰੀ।
ਆਪਣਾ ਭਰਾ ਜਾਦੂ ਲਾਉਣ ਲੱਗਿਆ ਹੋਇਆ।
ਇਹਨਾਂ ਨਾਲ ਲਾਇਆ ਹਾਂ ਲਾਈ ਗਈ। ਮੈਂ ਬਣਾਉਣਾ ਚਲੀ ਜਾਣਾ। ਚਲੋ ਬਈ
ਚੱਲ ਲੜਕਾ ਫੜਾ ਲਓ। ਇਹ ਪੂਰੀ ਪੂਰੀ ਝਾਲਰ ਕਾਲੀ ਕਰਦੀ ਹੈ।
ਸਾਰੀ ਹੋ ਲਾਲ ਕਰ ਦੇ।
ਹਾਂ, ਕਾਲੀ ਕਰ
ਲਾਲ ਤਵੀ ਗਾਲੀ।
ਜਾਦੂ, ਨੇਰੀ ਆ ਗਈ ਓਏ।
ਲਾ ਲਾ। ਚਲੋ ਸਰ ਨਹੀਂ ਜਸਨ ਰੰਗੋ। ਅੱਜ ਆਪਾਂ ਲਾਇਆ ਜੀ ਕਬੂਤਰਾਂ ਦੇ ਰੰਗ ਨਵਿਆਂ ਦੇ, ਜਿਹੜੇ ਕੱਢਣੇ ਆ ਕਬੂਤਰ।
ਕਾਲੀ ਝਾਲਰ ਕਰ, ਕਾਲੀ ਝਾਲਰ ਲਾਲ ਟੌਰੀ
ਬਾਕੀ ਚੌਦਾਂ ਪੰਦਰਾਂ ਪੰਦਰਾਂ ਤਾਂ ਆਪਾਂ ਕੱਢ ਲਏ ਸੀਗੇ ਕਬੂਤਰ।
ਕਾਲੀ ਵੱਧ।
ਕਬੂਤਰੀਆਂ ਨਰੇ ਨਰ ਹਜੇ ਕੱਢਿਆ ਨਹੀਂ ਕੋਈ, ਕਬੂਤਰੀਆਂ ਹੀ ਕੱਢੀਆਂ ਨੇ ਸਾਰੀਆਂ।
ਕਾਲੀ ਕਬੂਤਰ ਇਦਾਂ ਕਰਦੀ
ਤੇ ਹੁਣ ਆ ਪਰਸੋਂ ਤੋਂ ਇਹਨਾਂ ਨੂੰ ਵੀ ਲਾ ਜਾਂਗੇ ਸਵੇਰ ਤੋਂ ਕੱਢਣ।
ਲੈ।
ਨਵੀਂ ਕਬੂਤਰੀ ਆ ਗਜਾਉਣ ਲੱਗੇ ਹੋਏ ਆ ਬਾਈ ਨਵੇਂ ਕਬੂਤਰ।
ਕਾਲੀ ਕਾਂਤ ਲਾਲ ਝਾਲਰ ਕਰਦੀ ਹੈ, ਲਾਲ ਟੌਰੀ ਹੈਗੀ ਹੈ।
ਆ ਗਈ ਆ ਗਈ ਬਾਈ,
ਰੋਕ ਰੋਕ।
ਜ਼ੋਰ ਲਾਉਣ ਲੱਗ ਗਈ। ਆ ਗਈ ਬਈ ਆ ਗਈ। ਤੇ ਆਪਣਾ ਮੁੰਡਾ ਸਰਨੀ ਭਾਣਜਾ ਆਇਆ ਹੋਇਆ ਤੇ ਆਪਣਾ ਦੋਸਤ ਜਸ਼ਨ
ਪਿੰਡ ਭੰਗਲਾ।
ਪਹੁੰਚਿਆ ਹੋਇਆ ਪਿੰਡ ਭੰਗਲਾਂ ਤੋਂ। ਆ ਗਈ ਕਬੂਤਰੀ।
ਹੈਂਡਮੇਡ ਹੈਂਡਮੇਡ ਗਲਵਸ, ਦੇਸ ਦੇਸੀ ਜਸਤਾਨਾ ਵੀ ਦਿਖਾ ਦਿਓ।
ਹੂੰ, ਬਾਕੀ ਤੁਹਾਨੂੰ ਆਉਣ ਵਾਲੀਆਂ ਬਾਜ਼ੀਆਂ 'ਚ ਸ਼ੌਂਕ ਕਰਵਾਇਆ ਕਰਾਂਗੇ ਤੁਹਾਡਾ, ਸਾਰਾ ਦਿਖਾਇਆ ਕਰਾਂਗੇ ਤੁਹਾਨੂੰ ਬਾਜ਼ੀਆਂ। ਤੇ ਬਾਕੀ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਜੀ।
ਵੱਧ ਤੋਂ ਵੱਧ ਸਪੋਰਟ ਕਰਿਓ।
ਆ ਗਈ ਬਾਈ ਨਵੇਂ ਕਬੂਤਰ ਕਰ ਲਏ ਸਿੱਧੇ। ਆਹ ਮੁੰਡੇ ਆਪਣੇ ਕੋਲ ਪਹੁੰਚੇ ਆ ਵਿੱਕੀ ਮਨੇਲੇ ਤੋਂ, ਖਮਾਣੋ ਕੋਲ ਤੋਂ ਵਿੱਕੀ। ਆਹ ਮੁੰਡਾ ਆਪਣਾ ਜਾਦੂ ਆ, ਜਿਹੜਾ ਕਬੂਤਰਾਂ ਦੀ ਬਹੁਤ ਦੇਖਭਾਲ ਕਰਦਾ। ਦੇਖੋ ਜੀ,
ਆ ਜਿਹੜਾ ਆ ਗਈ ਡੌਰੀ ਆ ਛੱਡ ਦੇ।
ਆਹ ਵੀਰ ਸਾਡਾ ਮਨੇਲੇ ਤੋਂ ਪਹੁੰਚਿਆ ਬਿੱਲਾ ਸਾਡਾ ਵੀਰ।
ਬਾਕੀ
ਪੈਰ ਕੱਢੀ ਜਾਂਦੀ ਆ।
ਹਾਂ ਜ਼ੋਰ ਮਾਰਦੀ ਆ ਕਬੂਤਰੀ। ਆ ਗਈ ਵੀਰੇ, ਆ ਗਈ, ਆ ਗਈ।
ਆਊਗਾ ਬੈਠੋ।
ਦੇਖੋ ਵੀਰ ਆਪਣਾ ਸਰਨੀ ਯਾਰ ਜਸ਼ਨ ਲੱਗਿਆ ਇਹਨੇ ਝਾਲਰ ਰੰਗਣ ਪੂਰੀ। ਜਸ਼ਨ ਕਹਿੰਦਾ ਝਾਲਰ ਕਰਨੀ ਹੈ, ਸਰਨੀ ਕਹਿੰਦਾ ਨਹੀਂ ਕਰਨੀ। ਜਸ਼ਨ ਨੇ ਫਿਰ ਜਿੱਦ ਪਗਾਈ, ਕਹਿੰਦਾ ਝਾਲਰੇ ਕਰਨੀ ਹੈ ਪੂਰੀ।
ਨਹੀਂ ਵੀ ਕਰ
ਬਹਿ ਗਈ, ਕੋਈ ਨਹੀਂ ਬਹਿ ਗਈ ਉਸ ਕਿਤੇ
ਉਹ ਟੈਂਕੀ ਤੇ ਆ ਗਿਆ ਬਾਈ। ਆ ਦੇ ਆ ਗਈ।
ਆ ਡਿੱਗੂ ਕਿਤੇ। ਆ ਗਈ ਵੀਰੇ, ਨੀਵੀਂ ਕਰ ਲਾ।
ਉਹ ਪਰੇ ਜਾ।
ਦੇਖੀ ਇਹਨੇ ਪੈਰਾਂ 'ਚ ਪੈਰ ਵਸਾ ਲੈਣਾ, ਦੇਖੀ ਕਿੰਨਾ ਜ਼ੋਰ ਮਾਰੂਗੀ। ਤੈਨੂੰ ਆਹ ਕਹਿੰਦਾ ਸੀ ਮੈਂ, ਤੇ ਕਹਿੰਦਾ ਨਹੀਂ ਮੈਂ ਕੰਨ ਸੁਨੱਖੀਆਂ ਲਾਦੀਆਂ ਨੇ।
ਦੇਖੀ ਇੱਧਰ ਆ। ਹਾਂ ਵੀ ਯਾਰ ਇਹਦੀ ਲਾਲ ਡੋਰ ਡੋਰ ਕਰਦੀ ਸੁੱਕਦਾ ਜਾਵੇ।
ਕਿੱਥੇ ਗਈ ਜਸ਼ਨ? ਖੜਾ ਆ ਤਰਨ ਗਿਆ ਵਿੱਕੀ, ਦੇਖ ਮੜੀ ਨਿਗਰ
ਕਿੰਨਾ ਟਾਈਮ ਹੋਇਆ
ਆ ਆ ਗਈ, ਇੱਧਰ ਆ ਗਈ ਵੀਰੇ, ਆ ਗਈ। ਭੜਕਾ ਜਾ ਤੂੰ, ਭੜਕਾ ਆ ਗਈ।
ਕਰ ਉਹਨੂੰ ਕਰ।
ਦੇਖੋ ਜ਼ੋਰ ਲਾਉਂਦੀ ਫਿਰਦੀ ਆ ਕਬੂਤਰੀ। ਆ ਗਈ, ਨੀਵੀਂ ਕਰ ਲਾ ਫਿਰ। ਆ ਗਈ, ਆ ਗਈ, ਆ ਗਈ। ਉਹ ਬਹਿ ਗਈ।
ਇੱਥੇ ਰੱਖ।
ਬਸ ਖੜਾ ਲਾ, ਖੜਾ ਦੇ ਬਾਈ। ਆ ਜਾ, ਬਹਿ ਗਈ ਬਾਈ। ਕਬੂਤਰ ਗਜਾ ਲਏ ਸੱਤ ਨਵੇਂ, ਸੱਤ ਉਹ ਕਰਦੇ ਆ, ਰੁਕ ਜਾ ਮੜਾ ਸੁੱਕ ਜਵੇ।
ਛੱਡ ਵੀਰੇ ਹੋਰ। ਕਰ ਜੋ ਆ ਵੀਰੇ, ਇਹਦੇ ਮੈਂ ਲਾ ਲਾ ਰੰਗ ਕਰ ਵੀਰੇ, ਚੁੰਝ ਫੜੀ ਮੜ ਗਈ ਯਾਰ।
ਛੱਡ ਦੇ ਵੀਰੇ, ਛੱਡ ਦੇ,
ਹੂੰ ਹਾਂ
ਛੱਡ ਲਾ।
ਛੱਡ ਦੀ ਵੀਰੇ।
ਮੜਾ ਬਿਠਾ ਦੀ ਉੱਤੇ ਛਤਰੀ ਤੇ ਸਰ ਤੈਨੂੰ ਕੀ ਆ ਵਿੱਕੀ। ਹਾਂ ਹਾਂ ਦੂਜੀ
ਚੱਲ ਰਕਸ਼।
ਬਾੜਨੇ, ਰੁਕ ਜਾ।
ਆਹ ਕੌਣ ਹੱਕ ਮਾਰਦਾ?
ਉਹ ਬੱਕਰੀ ਬੱਕਰੀ ਆ।
ਜਾਦੂ ਜਾਦੂ ਕਹਿਣ ਲੱਗਾ ਜਾਦੂ।
ਇਹ ਹੋਰ ਟੌਰੀ ਕਰ ਦਿਓ ਸਰ ਨਹੀਂ ਦੀ ਨਾ, ਹਨਾ।
ਹੂੰ ਉਹ ਦੇਖੀ ਤਾਂ ਧੌਣ ਫੜ
ਛੱਡ, ਫੜ ਕੇ ਰੱਖ ਸਰ, ਨਹੀਂ ਮੜਾ ਫੜੀ।
ਇਹ ਵੀ ਨੀ ਲੱਗਿਆ ਹੋਇਆ।
ਆ ਛੱਡਤਾ ਜੀ ਇੱਕ ਹੋਰ ਨਵਾਂ ਬੱਚਾ। ਆ ਛੱਡਿਆ ਨਵਾਂ।
ਆ ਚੱਲ ਰਕਸ਼।
ਰੰਗ ਦਾ ਇੱਕ ਮਿੰਟ ਆਪਾਂ ਵੀ ਕਬੂਤਰੀ ਦੂਜੀ ਝਾਲਰ ਕਰਨੀ ਹੈ।
ਲਾ ਲਾ ਵਿੱਕੀ,
ਜੀ। ਆਹੀ ਲਾਲ ਝਾਲਰ ਉਹਦੀ ਕਾਲੀ ਝਾਲਰ ਕਰਨੀ।
ਟਕਾ ਕੇ ਜੇ ਬਾੜੇ ਤੇ ਸਰ ਨਹੀਂ ਪਰਾਈ ਮੈਨੇ
ਮੈਂ ਛੱਡ ਦਵਾਂ ਖੁੱਡੇ ਚ ਚ।
ਉੱਥੋਂ ਕਰ ਲਓ ਧੁੱਪ ਨੂੰ।
ਹੌਲੀ ਬਾੜੀ ਵਿੱਕੀ, ਟਕਾ ਕੇ ਫੜ ਲਾ ਵਿੱਕੀ।
ਨਹੀਂ ਲੈ ਜਾਣਾ ਕਬੂਤਰੀ। ਖੋਲੀ ਖੋਲੀ।
ਨਵੇਂ ਕਬੂਤਰਾਂ ਦਾ ਲਾਇਆ ਜੀ ਰੰਗ, ਜਿਹੜੇ ਕੱਢਣੇ ਹੁਣ ਕਬੂਤਰੀਆਂ ਨਾਲ ਦੀ ਨਾਲ ਗਜਾਈ ਜਾਂਦੇ ਆ। ਤੇ
ਦੇਖੀ ਹੁਣ ਡੋਰ ਲਾ ਦੇ ਪਿਛਲੇ।
ਆ ਗਿਆ ਕਬੂਤਰ ਵੀਰੇ, ਆ ਗਿਆ ਜੀ ਪੈਂਟਰ। ਅੱਜ ਬਹੁਤ ਦੂਰੋਂ ਬੁਲਾਏ ਨੇ, ਖਮਾਣੋ ਏਰੀਏ ਦੇ ਕੋਲੋਂ। ਸਰ ਨਹੀਂ ਦੇ ਕਬੂਤਰੀ, ਮਾੜਾ ਸ਼ੌਂਕ ਕਰਾ ਦੇ।
ਪਹਿਲੇ ਦਿਨ ਬਾਈ ਚਾਲੀ ਪੰਤਾਲੀ ਮਿੰਟ ਉੱਡ ਗਏ ਇਹ ਕਬੂਤਰੀ ਸਾਡੀ।
ਆਹ ਕਬੂਤਰਾਂ ਦੇ ਬਈ ਆਪਾਂ ਨੂੰ ਪੂਰਾ ਯਕੀਨ ਆ। ਕਬੂਤਰਾਂ ਤੇ ਜਿੰਨੇ ਛੱਡੇ ਆ ਉਨੇ ਬਾਜ਼ੀਆਂ ਜਿੱਤੀਆਂ ਨੇ। ਇਹਦਾ ਪਿਓ ਵੀ ਦੋ ਬਾਜ਼ੀਆਂ ਜਿੱਤਿਆ ਆ। ਇਹਦੀ ਮਾਂ ਆਪਾਂ ਰੱਖ ਲਈ ਸੀਗੀ, ਮਾਜੂ ਰਹਿ ਗਿਆ ਸੀ ਬੱਚਾ, ਉਹ ਆਪਾਂ ਰੱਖ ਲਿਆ ਸੀਗਾ ਨਸਲ ਨੂੰ। ਉਹਦੇ ਜਿੰਨੇ ਮੈਂ ਛੱਡੇ ਆ ਬਈ, ਅਸੀਂ ਬਾਜ਼ੀਆਂ ਉਹਦੇ ਹਰ ਇੱਕ ਜਿੱਤੇ ਆ। ਦੇਖੋ ਜੀ, ਕਰੋ ਸ਼ੌਂਕ ਕਬੂਤਰੀ ਦਾ। ਜਿਹੜੇ ਕਬੂਤਰ ਸ਼ਾਹ ਅੱਖਾਂ ਜਮਾ ਵੀਰੇ ਆ ਆਪਣੇ। ਆ ਦੇਖੋ, ਕਰੋ ਸ਼ੌਂਕ। ਚਾਲੀ ਪੰਤਾਲੀ ਮਿੰਟ ਉੜ ਕੇ ਆਈ ਆ, ਜ਼ੋਰ ਲਾਉਂਦੀ ਫਿਰੀ ਗਈ ਆ ਬਈ। ਮੌਸਮ ਬਹੁਤ ਖਰਾਬ ਹੋ ਗਿਆ। ਆ ਆਪਣਾ ਮੁੰਡਾ ਬ్రో ਜਸਨ ਭੰਗਲਾਂ ਤੋਂ ਪਹੁੰਚਿਆ ਹੋਇਆ। ਜਸਨ, ਦੱਸੋ ਮਾੜਾ ਜਿਹਾ ਰੰਗ ਕਿਵੇਂ ਲੱਗਿਆ ਤੁਹਾਨੂੰ? ਵਧੀਆ ਲੱਗਦਾ?
ਰੰਗ ਬਹੁਤ ਵਧੀਆ ਲੱਗਿਆ ਜੀ।
ਪੱਥਰ ਦਾ ਹੀ ਘੰਟਾ ਹਨਾ।
ਹਾਂਜੀ ਹਾਂ।
ਹੂੰ
ਹੈਲੋ।
ਜਸਨ ਕਰਦੇ ਹੋ
ਵਧੀਆ ਵੀਰੇ। ਮੈਂ ਵੀਰੇ ਮਾੜੇ ਬਾਹਰ ਆਇਆ।
ਕਰ ਲਓ
ਹਾਂ।
ਚੈਨਲ ਆਪਣਾ।
ਠੀਕ ਆ, ਠੀਕ ਆ, ਠੀਕ ਆ, ਠੀਕ।
ਲੈ ਬੋਲੀ ਓਏ।
ਸਾਰੇ ਜਾਣੇ ਬਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰਾ ਭਰਾ ਸਪੋਰਟ ਕਰਿਓ।
ਹਾਂ,
ਆਉਣ ਵਾਲੇ ਬਾਜੀਆਂ ਦੇ
ਤੁਹਾਨੂੰ ਸ਼ੌਂਕ ਕਰਾਵਾਂਗੇ।
ਇਕੱਲੇ ਇਕੱਲੇ ਕਬੂਤਰਬਾਜ਼ ਦੀ, ਇਕੱਲੇ ਇਕੱਲੇ ਕਬੂਤਰ ਦੀ ਆਉਣ ਵਾਲੇ ਸਮੇਂ 'ਚ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ।
ਇਹਦੇ ਹੋਰ ਲਾਉਣਾ ਰੰਗ।
ਲਾਈਕ ਕਰੋ।
ਲਾਈਕ ਕਰੋ ਸਾਰੇ।
Janta U S A Pigeon Club,
Janta U S A club,
Pigeon Club, Pigeon Club.
Engineering club.